ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਇੱਕ ਬਹੁਤ ਸੋਹਣੀ haveli ਲੈ ਕੇ ਆਏ ਹਾਂ। haveli ਦਾ ਖਰਚਾ ਜਾਣ ਕੇ ਤੁਸੀਂ ਹੈਰਾਨ ਹੋ ਜਾਓਗੇ, ਇੰਨੇ ਘੱਟ ਬਜਟ ਦੇ ਵਿੱਚ ਬਣੀ ਹੋਈ ਹੈ ਇਹ, ਤੇ ਤੁਸੀਂ ਕਹਿਣਾ ਵੀ ਇਹ ਹੋ ਨਹੀਂ ਸਕਦਾ। ਮੈਨੂੰ ਵੀ ਇੱਕ ਵਾਰ ਲੱਗਿਆ, ਮੈਂ ਕਿਹਾ ਵੀ ਇਹ ਤਾਂ ਕਰੋੜ ਰੁਪਏ ਦੀ ਲੱਗਦੀ ਹੈ ਬਣੀ ਬਣਾਈ, ਪਰ ਇਹ ਸਿਰਫ ਤੀਹ ਕੁ ਲੱਖ ਰੁਪਏ, ਤੀਹ ਤੋਂ ਵੀ ਘੱਟ ਦੇ ਵਿੱਚ ਬਣੀ ਹੋਈ ਆ। ਤੇ ਆਪਾਂ ਸਾਰੀ ਡਿਟੇਲ ਜਾਣਾਂਗੇ ਵੀ ਕਿਵੇਂ ਇਹਦੀ ਕਾਸਟ ਇੰਨੀ ਕੰਟਰੋਲ ਹੋਈ ਆ, ਇੰਨਾ ਘੱਟ ਖਰਚਾ ਕਿਵੇਂ ਹੋਇਆ, ਤੇ ਬਾਕੀ ਇੰਨੇ ਘੱਟ ਖਰਚੇ ਦੇ ਵਿੱਚ ਇੰਨੀ ਸੋਹਣੀ haveli ਬਣ ਸਕਦੀ ਆ, ਤੇ ਜੋ ਜੋ ਕਿ ਨਾਮੁਮਕਿਨ ਲੱਗਦੀ ਹੈ ਮੈਨੂੰ ਦੇਖ ਕੇ। ਆਜੋ ਆਪਾਂ ਦੋਸਤੋ ਕਰਦੇ ਹਾਂ ਗੱਲਬਾਤ ਵੀ ਇੰਨੇ ਘੱਟ ਖਰਚੇ ਦੇ ਵਿੱਚ ਇੰਨੀ ਸੋਹਣੀ haveli ਬਣ ਕਿਵੇਂ ਸਕਦੀ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਤਾਂ ਜੀ ਆਪਣਾ ਨਾਮ ਤੇ ਆਪਾਂ ਕਿਹੜੇ ਪਿੰਡ ਬੈਠੇ ਹਾਂ ਜੀ?
ਆਪਾਂ ਬੈਠੇ ਹਾਂ ਜੀ ਨਥਾਣਾ ਪਿੰਡ, ਮੇਰਾ ਨਾਮ ਹੈ ਕੁਲਜੀਤ ਸਿੰਘ।
ਜੀ, ਤੇ ਜਿਵੇਂ ਮੈਂ ਸੁਣਿਆ ਇਹ haveli ਬਾਰੇ ਵੀ ਇਹ ਸਾਰਾ ਤੀਹ ਕੁ ਲੱਖ ਰੁਪਏ ਦੇ ਵਿੱਚ ਹੀ ਬਣ ਗਈ ਜੀ, ਕਿੰਨੀ ਕਿੰਨਾ ਖਰਚਾ ਆਇਆ ਸੱਚੋ ਸੱਚ ਦੱਸੋ?
ਹਾਂਜੀ। ਤਕਰੀਬਨ ਸਮਝ ਲਓ ਜੀ ਇਹ 'ਤੇ ਸਾਢੇ ਉਨੱਤੀ ਲੱਖ ਰੁਪਇਆ ਖਰਚਾ ਆਇਆ ਤੀਹ ਤੋਂ।
ਸਾਢੇ ਉਨੱਤੀ ਲੱਖ। ਤੇ ਕਿੰਨਾ ਟਾਈਮ ਹੋ ਗਿਆ ਬਣੀ ਨੂੰ ਜੀ?
ਹਾਂਜੀ ਹਾਂ। ਇਹਨੂੰ ਸਮਝ ਲਓ ਵੀ ਦੋ ਸਾਲ ਹੋ ਜਾਣਗੇ ਹੁਣ, ਚੌਦਾਂ ਜਨਵਰੀ ਨੂੰ ਸ਼ੁਰੂ ਕੀਤਾ ਸੀ।
ਚੌਦਾਂ ਜਨਵਰੀ ਸ਼ੁਰੂ ਕੀਤਾ ਸੀ।
ਹਾਂਜੀ ਹਾਂਜੀ।
ਇਹ ਇੰਨਾ ਘੱਟ ਖਰਚਾ ਕਿਵੇਂ ਆ ਗਿਆ ਜੀ?
ਇਹ ਤਾਂ ਜੀ ਹੁਣ ਇਹਨਾਂ ਨੂੰ ਪਤਾ ਜਿਵੇਂ ਇਹ ਮਟੀਰੀਅਲ ਪਾਉਂਦੇ ਜਾਂ ਹੋਰ ਸਾਰਾ ਕੁਛ ਕਰਦੇ ਆ, ਕਿਉਂਕਿ ਬਾਕੀ ਇਹ ਚੀਜ਼ ਸਾਡੇ ਸਾਡੇ ਸੱਤ ਮੈਂ ਪੂਰਾ ਤਕਰੀਬਨ ਲਿਖਦਾ ਰਿਹਾ, ਮੇਰਾ ਵੀ ਇੰਨਾ ਖਰਚਾ।
ਠੀਕ ਹੈ ਜੀ, ਤੇ ਠੀਕ ਹੈ, ਬਸ ਤੁਸੀਂ ਖਰਚਾ ਤੁਹਾਨੂੰ ਪਤਾ ਹੈ ਤੇ ਬਾਈ ਤੋਂ ਜਾਣਾਂਗੇ ਵੀ ਖਰਚਾ ਕੰਟਰੋਲ ਕਿਵੇਂ ਕੀਤਾ।
ਹਾਂਜੀ, ਬਾਕੀ ਇਹਨਾਂ ਨੂੰ ਪਤਾ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਸਭ ਤੋਂ ਪਹਿਲਾਂ ਤਾਂ ਨਾ ਦਰਸ਼ਕਾਂ ਨੂੰ ਆਪਣਾ ਨਾਮ।
ਮੇਰਾ ਨਾਮ AMANA ਹੈ ਜੀ, ਮੈਂ ਭੁੱਚੋ ਤੋਂ ਹਾਂ ਜੀ।
ਠੀਕ ਹੈ ਬਾਈ ਜੀ।
ਹਾਂਜੀ।
ਬਾਈ ਜੀ, ਆਪਣਾ ਕਾਹਦਾ ਕਾਹਦਾ ਕੰਮ ਹੈ?
ਅਸੀਂ ਲੱਕੜ ਦਾ ਕੰਮ ਵੀ ਖੁਦ ਕਰਾਉਂਦੇ ਹਾਂ, ਆਰਕੀਟੈਕਟ ਦਾ ਵੀ, ਇੰਟੀਰੀਅਰ ਡਿਜ਼ਾਈਨਰ ਦਾ ਵੀ। ਜਿਵੇਂ ਤੁਸੀਂ ਆ ਦੇਖਿਆ, ਸਾਰਾ ਕੁਝ ਮੇਰਾ ਡਿਜ਼ਾਈਨ ਕਰਿਆ ਹੋਇਆ ਜੀ ਇਹ।
ਠੀਕ ਹੈ ਜੀ,
ਹਾਂ, ਅਤੇ ਚਿਣਾਈ ਦਾ ਵੀ ਖੁਦ ਹੀ ਕਰਵਾਉਂਦੇ ਹਾਂ ਅਤੇ ਪੀ ਓ ਪੀ, ਡਾਊਨ ਸੀਲਿੰਗ, ਸਾਰਾ ਕੁਛ ਏ ਟੂ ਜ਼ੈਡ ਅਸੀਂ ਖੁਦ ਹੀ ਤਿਆਰ ਕਰਾਉਂਦੇ ਹਾਂ ਜੀ।
ਠੀਕ ਹੈ ਬਾਈ, ਠੀਕ ਹੈ ਬਾਈ ਜੀ। ਬਾਈ ਜੀ, ਹੁਣ ਆ ਜਾਂਦਾ ਸਵਾਲ, ਦਰਸ਼ਕ ਵੀ ਉਤਾਵਲੇ ਹੋਣਗੇ ਵੀ ਯਾਰ ਤੀਹ ਲੱਖ ਤੋਂ ਘੱਟ, ਮਤਲਬ ਜਿਵੇਂ ਬਾਬਾ ਜੀ ਨੇ ਦੱਸਿਆ ਸਾਢੇ ਉਨੱਤੀ ਲੱਖ ਦੇ ਵਿੱਚ ਐਡੀ ਵੱਡੀ haveli, ਮੈਨੂੰ ਨਾਮੁਮਕਿਨ ਲੱਗ ਰਿਹਾ ਵੀ ਸੱਚੀ ਇੰਨਾ ਆਇਆ ਬਾਈ।
ਹਾਂਜੀ ਹਾਂਜੀ। ਨਹੀਂ, ਇੰਨਾ ਹੀ ਖਰਚਾ ਆਉਂਦਾ ਜੀ।
ਬਾਈ ਕਿਵੇਂ ਫਿਰ ਇਹਨੂੰ ਵਿਸਤਾਰਪੂਰਵਕ ਆਪਾਂ ਨੂੰ ਜਾਣਕਾਰੀ ਦਿਓ ਵੀ ਕਿੱਥੇ ਕਿੱਥੇ ਕੰਟਰੋਲ ਕੀਤਾ, ਕਿਵੇਂ ਕੀਤਾ ਖਰਚਾ,
ਕੰਟਰੋਲ ਵੀਰ ਜੀ, ਇੱਕ ਤਾਂ ਨਿਉਆਂ ਜਿਹੜੀਆਂ ਹੈਗੀਆਂ ਸਾਡੀਆਂ, ਉਹ ਅਸੀਂ ਸੋਲਾਂ ਹਜ਼ਾਰ ਇੱਟ ਨਾਲ ਅਸੀਂ ਇਹਦੀਆਂ ਨਿਉਆਂ ਭਰੀਆਂ ਸਾਰੀਆਂ।
ਕਿੰਨੇ ਸਕੁਅਰ ਫੁੱਟ ਏਰੀਆ ਬਈ ਇਹਦਾ?
ਇਹ ਉੱਪਰ ਨੀਚੇ ਸਾਰਾ ਮਿਲਾ ਕੇ ਸਾਢੇ ਕੁ ਤੇਤੀ ਸੌ ਫੁੱਟ ਦੇ ਨੇੜੇ ਹੈ ਜੀ ਇਹ ਸਾਰਾ ਕੁਛ।
ਠੀਕ ਹੈ ਜੀ।
ਹਾਂਜੀ।
ਤੇ ਹਾਂਜੀ ਬਾਈ, ਹੁਣ ਦੱਸੋ ਨਿਉ।
ਅਤੇ ਇਹਦੇ ਵਿੱਚ ਅਸੀਂ ਸਤਾਈ ਕੁਆਂਟਲ ਸਰੀਆ ਪਾਇਆ ਜੀ।
ਸਤਾਈ ਕੁਇੰਟਲ, ਇੰਨਾ ਘੱਟ ਬਾਈ?
ਨਹੀਂ, ਅਸੀਂ ਇੰਨੇ ਹੀ ਪਾਉਂਦੇ ਹਾਂ ਜੀ, ਸਾਡੇ ਜਿੰਨੇ ਵੀ ਕੰਮ ਚੱਲਦੇ ਆ ਸਾਰੇ ਕਿਤੇ ਇੰਨੇ ਹੀ ਪੈਂਦਾ।
ਅੱਛਾ, ਤੇ ਉਹਦਾ ਕੋਈ ਮਜ਼ਬੂਤੀ ਦਾ ਕੋਈ ਘਾਟ ਜਾਂ ਕੁਛ?
ਮਜ਼ਬੂਤੀ ਦਾ ਕੋਈ ਫਰਕ ਨਹੀਂ ਜੀ। ਇੱਕ ਤਾਂ ਅਸੀਂ ਮੰਨ ਲਓ ਵੀ ਜਿੱਥੋਂ ਨਿਉਂ ਧਰਦੇ ਹਾਂ, ਤਿੰਨ ਤਿੰਨ ਇੱਟ ਦੀ ਅਸੀਂ ਨਿਉਂ ਧਰਦੇ ਹਾਂ, ਦੋਨੇ ਸਾਈਡ ਇੱਕ ਇੱਕ ਇੱਟ ਲਾ ਕੇ ਵਿਚਾਲਾ ਅਸੀਂ ਖਾਲੀ ਰੱਖ ਕੇ ਇੱਕ ਸਰੀਆ ਰੱਖ ਕੇ ਬੱਜਰੀ ਪਾ ਕੇ ਥੱਲੇ ਤੋਂ ਸ਼ੁਰੂ ਕਰਦੇ ਹਾਂ।
ਹਾਂਜੀ ਬਾਈ ਜੀ, ਬੈਠ ਜਾਓ ਬਾਪੂ ਜੀ, ਕੋਈ ਗੱਲ ਨਹੀਂ। ਠੀਕ ਹੈ ਜੀ,
ਉਹਦੇ ਉੱਪਰ ਇੱਕ ਦਾ ਅਸੀਂ ਢਾਈ ਦਾ ਲਾਉਂਦੇ ਹਾਂ, ਇੱਕ ਦੋ ਦਾ ਲਾਉਂਦੇ ਹਾਂ, ਇੱਕ ਡੇਢ ਦਾ ਲਾਉਂਦੇ ਹਾਂ ਸਿਰਫ।
ਠੀਕ ਹੈ ਜੀ,
ਫਿਰ ਉਹਦੇ ਉੱਪਰ ਅਸੀਂ ਸਾਰੀ ਨੌ ਇੰਚੀ ਚੱਕਦੇ ਹਾਂ ਅਤੇ ਮਕਾਨ ਦੀ ਨਿਉ ਆ ਜਿਹੜੀ, ਉਹ ਅਸੀਂ ਤਿੰਨ ਥਾਂ ਤੇ ਬੰਨ੍ਹਦੇ ਆ।
ਠੀਕ ਹੈ ਬਾਈ।
ਇੱਕ ਇੱਕ ਮੰਨ ਲਓ ਵੀ ਆਪਣੇ ਪੋਰਚ 'ਚ ਬੰਨ੍ਹਤੀ ਨਿਉ, ਪੋਰਚ ਵਾਲੇ ਲੈਵਲ ਤੇ ਉਹ ਥੋੜ੍ਹਾ ਨੀਵਾਂ ਹੁੰਦਾ, ਤੇ ਇੱਕ ਆਪਣਾ ਕੋਠੀ ਤੇ ਬੰਨ੍ਹਤੀ।
ਜਿਵੇਂ ਆ ਆ ਜਾਓ ਇੱਧਰ। ਹਾਂਜੀ ਬਾਈ। ਠੀਕ ਹੈ ਜੀ। ਜੀ। ਠੀਕ ਹੈ ਬਾਈ।
ਹਾਂ, ਤਿੰਨ ਥਾਂ ਨਿਉ ਬੰਨੀ ਗਈ। ਉਦੋਂ ਬਾਅਦ ਅਸੀਂ ਉਹਨੂੰ ਕੋਈ ਟੀਪ ਟੂਪ ਕੁਛ ਨਹੀਂ ਕਰਦੇ, ਅਸੀਂ ਬਾਹਰਲੇ ਪਾਸੇ ਉਹਨੂੰ ਟੀਪ ਕਰਕੇ ਅੰਦਰ ਅਸੀਂ ਮਿੱਟੀ ਪਾ ਕੇ ਉਹ 'ਚ ਖੁੱਲ੍ਹਾ ਪਾਣੀ ਛੱਡਦੇ ਹਾਂ।
ਠੀਕ ਹੈ ਜੀ।
ਹਾਂ, ਅਸੀਂ ਨਿਉ ਭਰਨ ਵੇਲੇ ਅਸੀਂ ਨਿਉ ਦੀ ਕੋਈ ਕਟਾਈ ਨਹੀਂ ਕਰਦੇ ਜੀ।
ਅੱਛਾ ਜੀ।
ਹਾਂ, ਅਸੀਂ ਜਦੋਂ ਮੰਨ ਲਓ ਨਿਉ ਭਰੀ ਗਈ, ਮਿੱਟੀ ਪੈ ਗਈ, ਅਸੀਂ ਉਹਦੇ 'ਚ ਪਾਣੀ ਛੱਡਦੇ ਹਾਂ, ਨਿਉ ਅਸੀਂ ਸਗੋਂ ਗਿੱਲੀ ਕਰਕੇ ਪੋਲੀ ਕਰਦੇ ਹਾਂ।
ਠੀਕ ਹੈ ਜੀ।
ਹਾਂ, ਕਿਉਂਕਿ ਫਿਰ ਉਸ ਤੋਂ ਬਾਅਦ ਅਸੀਂ ਚੁਗਾਠਾਂ ਤੋਂ ਬੰਨ੍ਹਦੇ ਹਾਂ ਮਕਾਨ ਨੂੰ।
ਠੀਕ ਹੈ ਬਾਈ ਜੀ।
ਹਾਂ, ਇੱਟ ਵਾਲਾ ਲੈਂਟਰ ਲਾ ਕੇ ਕੁੰਡੀਆਂ ਮਿਲਾ ਕੇ ਸਰੀਆਂ ਤੋਂ, ਸਰੀਏ ਨਾਲ, ਕਿਉਂਕਿ ਜਦੋਂ ਅਸੀਂ ਨਿਉ ਗਿੱਲੀ ਕਰ ਲੈਂਦੇ ਹਾਂ, ਮਕਾਨ ਬਣਦੇ ਬਣਦੇ ਜਦੋਂ ਨਿਉ ਗਿੱਲੀ ਆ, ਜਿੰਨਾ ਬੈਠਣਾ ਉਹਨੇ ਉਸ ਟਾਈਮ ਹੀ ਬੈਠ ਜਾਣਾ।
ਠੀਕ ਹੈ ਜੀ। ਹਾਂ, ਉਹ ਜੋ ਹਵਾ ਨਿਕਲ ਜਾਣੀ ਆ ਪਾਣੀ ਨਾਲ ਸਾਰਾ ਸਾਫ਼ ਹੋ ਜਾਣਾ
ਹਾਂ, ਵੀ ਜਿੰਨਾ ਹੈਗਾ ਉਸ ਟਾਈਮ ਹੀ ਬੈਠ ਜਾਣਾ ਉਹਨੇ, ਤੇ ਜਦੋਂ ਉਸ ਟਾਈਮ ਜਿੰਨਾ ਬਹਿ ਗਿਆ ਉਹ ਉਨਾ ਹੀ ਬੈਠਣਾ।
ਜੀ।
ਉਦੋਂ ਬਾਅਦ ਉਹਦੇ ਤੇ ਨਾ ਤਾਂ ਕੋਈ ਕਰੈਕ ਆਉਂਦਾ, ਨਾਲੇ ਮਜ਼ਬੂਤੀ ਉਦੋਂ ਵੱਧ ਜਾਂਦੀ ਹੈ। ਕੋਈ ਅਸੀਂ ਪਿੱਲਰ ਨਹੀਂ ਪਾਉਂਦੇ, ਕੋਈ ਅਸੀਂ ਪਲੰਥ ਬੀਮ ਨਹੀਂ ਪਾਉਂਦੇ।
ਵੀ ਇਹ ਕਿਵੇਂ ਹੋ ਸਕਦਾ ਵੀ ਪਿੱਲਰ ਬੀਮ ਤੋਂ ਬਿਨਾਂ ਤਾਂ ਮਤਲਬ ਪੋਸੀਬਲ ਹੀ ਨਹੀਂ ਹੈਗਾ ਵੀ ਪਾਉਣਾ ਅੱਜ ਦੇ ਟਾਈਮ 'ਚ।
ਨਹੀਂ, ਤੁਸੀਂ ਤੁਹਾਨੂੰ ਇੱਕ ਜਿਵੇਂ ਆਪਾਂ ਨਥਾਣੇ ਖੜੇ ਆ ਇੱਥੇ, ਤੁਸੀਂ ਪੂਲੇ ਵਾਲੀ ਨਹਿਰ ਤੇ ਬਿਲਡਿੰਗਾਂ ਬਣੀਆਂ ਵੀਆਂ ਅੰਗਰੇਜ਼ਾਂ ਦੇ ਟਾਈਮ ਦੀਆਂ, ਉਹਦੇ ਵਿੱਚ ਤੁਹਾਨੂੰ ਉਹਦੇ ਵਿੱਚ ਤੁਹਾਨੂੰ ਇੱਕ ਅੱਧਾ ਸਰੀਆ ਮਿਲੂਗਾ, ਤੁਹਾਨੂੰ ਸਰੀਏ ਨਹੀਂ ਮਿਲਣੇ।
ਅੱਛਾ ਜੀ। ਹਾਂ, ਉਹਨਾਂ 'ਚ।
ਵਿੱਚ ਕਈ ਆਖਦੇ ਨੇ ਵੀ ਡੇਢ ਇੱਟ ਦੀਆਂ ਕੰਧਾਂ, ਉਹਦੇ ਵਿੱਚ ਨੌ ਇੰਚੀ ਕੰਧਾਂ ਵੀ ਆ, ਮੈਂ ਦੇਖੀਆਂ ਵੀਆਂ।
ਹਾਂ ਹਾਂ ਤੇ
ਹਾਂਜੀ। ਬਾਕੀ ਮੈਂ ਵੀਰੇ ਆਰਕੀਟੈਕਟ ਦਾ ਕੰਮ ਵੀ ਉਸ ਟਾਈਮ ਮੰਨ ਲਓ ਛੇ ਸੱਤ ਚ ਗ੍ਰਾਫ ਤੇ ਚੱਲਦੇ ਹੁੰਦੇ ਸੀ ਨਕਸ਼ੇ, ਉਸ ਟਾਈਮ ਮੈਂ ਆਰਕੀਟੈਕਟ ਦਾ ਕੰਮ ਵੀ ਕਰਿਆ ਗਾ, ਉਹ ਛੱਡ ਕੇ ਮੈਂ ਇੱਧਰ ਆਇਆ।
ਠੀਕ ਆ ਬਾਈ ਜੀ।
ਹਾਂ,
ਤੇ ਬਾਈ ਜੀ ਬਹੁਤ ਵਧੀਆ ਲੱਗਿਆ ਵੀ ਤੁਸੀਂ ਵੱਧ ਖਰਚੇ ਵਾਲੇ ਤਾਂ ਬਹੁਤ ਮਿਲ ਜਾਂਦੇ ਨੇ, ਘੱਟ ਖਰਚੇ ਵਾਲੇ ਪਹਿਲੇ ਬੰਦੇ ਮਿਲੇ ਹੋ।
ਹਾਂਜੀ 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 ਹਾਂਜੀ
ਇੱਕ ਵੀਡੀਓ ਆਪਾਂ ਪਹਿਲਾਂ ਵੀ ਕਰੀ ਆ ਤੇ ਆਪਣੇ ਹੋਰ ਵੀ ਕਰਾਂਗੇ। ਤੇ ਹੁਣ ਆਪਾਂ ਇਹਦੇ ਬਾਰੇ ਹੋਰ ਵੀ ਸ਼ੁਰੂਆਤ ਕਰੀਏ।
ਹਾਂਜੀ
ਸਾਰਾ ਸਟਰਕਚਰ ਤੁਸੀਂ ਦੱਸਤਾ, ਸਕੁਅਰ ਫੁੱਟ ਏਰੀਆ ਦੱਸਤਾ।
ਹਾਂਜੀ ਹਾਂਜੀ ਹਾਂਜੀ।
ਹੁਣ ਮੇਨ ਜਿਵੇਂ ਮਾਰਬਲ ਦਾ ਇੱਕ ਚੱਕਰ ਹੁੰਦਾ, ਮਾਰਬਲ ਲੋਕ ਮਹਿੰਗਾ ਲੈਂਦੇ ਆ, ਇਹ 'ਚ ਕਿੰਨਾ ਕੁ ਫਰਕ ਬਈ ਤੁਸੀਂ?
ਮਾਰਬਲ ਵਿੱਚ ਕੋਈ ਵੀ ਟਾਇਲ ਆ, ਭਾਵੇਂ ਤੁਸੀਂ ਸਸਤੀ ਲੈ ਲਓ, ਜਿਹੜੀ ਮਰਜ਼ੀ ਲੈ ਲਓ, ਤੁਸੀਂ ਟਾਇਲ ਪ੍ਰੀਮੀਅਮ ਚ ਲੈ ਲਓ।
ਠੀਕ ਹੈ ਜੀ।
ਹਾਂ, ਉਹਦੇ ਪ੍ਰੀਮੀਅਮ ਟਾਇਲ ਦੇ ਅੱਗੇ ਕੁਆ ਕੰਪਨੀ ਕੋਈ ਮੈਟਰ ਨਹੀਂ ਕਰਦੀ। ਭਾਵੇਂ ਤੁਸੀਂ ਵੀ ਪ੍ਰੀਮੀਅਮ ਚ ਲੈ ਲਓ, ਜਿਹੜੀ ਮਰਜ਼ੀ ਲੈ ਲਓ, ਇਕੱਤੀ ਬੱਤੀ ਰੁਪਏ ਫੁੱਟ ਦੀ ਇਹਦੇ ਚ ਟਾਇਲ ਲੱਗੀ ਹੋਵੇ, ਤੁਸੀਂ ਦੇਖ ਲਓ, ਕਿਸੇ ਪਾਸੋਂ ਵੀ ਤੁਹਾਨੂੰ ਕੋਈ ਕਮੀ ਲੱਗਦੀ ਹੋਵੇ ਤਾਂ।
ਨਹੀਂ ਬਾਈ ਜੀ, ਜਮਾ ਮਕਰਾਣਾ ਮਾਰਬਲ ਐ ਮਾਰਦਾ ਚਮਕਾ ਇਹਦਾ ਪੂਰੀਆਂ ਹਨਾ।
ਹਾਂਜੀ, ਬਾਕੀ ਜਿਵੇਂ ਮੰਨ ਲਓ ਇਹਦੇ ਵਿੱਚ ਅਸੀਂ ਸੱਤ ਵਿੱਚ ਅੜੀਆਂ ਵਾਲਾ ਸਰੀਆ ਲਾ ਲਓ, ਅਸੀਂ ਘੋੜੀਆਂ ਵਾਲਾ ਵੀ ਕਹਿ ਦਿੰਦੇ ਹਾਂ, ਕੋਈ ਅੜੀਆਂ ਵਾਲਾ ਕਹਿ ਦਿੰਦਾ, ਉਹ ਸਰੀਆ ਬੰਨ੍ਹਦੇ ਆ।
ਤੇ
ਆਪਣੇ ਇੱਧਰ ਹੁਣ ਘਟਦਾ ਜਾਂਦਾ ਉਹਦਾ ਉਹ, ਕਿਉਂਕਿ ਹੁਣ ਕਰੈਂਕਾਂ ਚੱਲ ਪਿਆ, ਅਸੀਂ ਕਰੈਂਕ ਨਹੀਂ ਪਾਉਂਦੇ ਮਕਾਨ ਦੀ ਸੱਤ 'ਚ ਕੋਈ ਵੀ।
ਠੀਕ ਹੈ। ਅੱਛਾ ਬਾਈ।
ਹਾਂ, ਅਸੀਂ ਸਿਰਫ ਬੀਮ ਤੇ ਸੱਤ ਵਿੱਚ ਬੀਮ ਪਾਉਂਦੇ ਹਾਂ, ਪਲੰਥ ਬੀਮ ਤੇ ਪਿੱਲਰ ਨਹੀਂ ਪਾਉਂਦੇ ਅਸੀਂ। ਸੱਤ ਵਿੱਚ ਜ਼ਰੂਰ ਬੀਮ ਪਾਉਂਦੇ ਹਾਂ, ਥੱਲੇ ਨਹੀਂ ਅਸੀਂ ਪਾਉਂਦੇ।
ਠੀਕ ਹੈ, ਥੱਲੇ ਨਹੀਂ ਪਰ ਹੈਗਾ ਸਟਰਕਚਰ।
ਉਹਦੇ ਵਿੱਚ ਅਸੀਂ ਕੋਈ ਕਰੈਂਕ ਨਹੀਂ ਚੱਕਦੇ, ਅਸੀਂ ਸਿਰਫ ਘੋੜੀਆਂ ਵਾਲਾ ਸਰੀਆ ਬੰਨ੍ਹਦੇ ਹਾਂ।
ਠੀਕ ਹੈ ਬਾਈ।
ਹਾਂ, ਜਿਹਦੇ ਨਾਲ ਸਰੀਆ ਜਿਹੜਾ ਮੰਨ ਲਓ ਹੇਠਲੀ ਆਹ ਸੱਤ ਵਿੱਚ ਸਾਰਾ ਗਿਆਰਾਂ ਬਾਰਾਂ ਕੁਇੰਟਲ ਸਰੀਆ ਅਸੀਂ ਪਾਇਆ ਹੋਇਆ।
ਠੀਕ ਹੈ ਜੀ।
ਹਾਂਜੀ
ਬਈ ਫਿਰ ਖਰਚਾ ਹੋਰ ਕਿੱਥੋਂ, ਮਤਲਬ ਮਾਰਬਲ ਵੀ ਹੋ ਗਿਆ, ਇੱਟਾਂ ਦਾ ਵੀ ਤੁਸੀਂ ਦੱਸਤਾ, ਤੇ ਹੋਰ ਕਿਹੜੀ ਕਿਹੜੀ ਚੀਜ਼ਾਂ ਦਾ ਤੁਸੀਂ ਇਹਦੇ ਵਿੱਚ ਸਾਰਾ ਕੁਝ ਹੀ ਆ ਗਿਆ ਬਈ।
ਹਾਂਜੀ
ਆਹ ਜਿਵੇਂ ਆਪਾਂ ਦੇਖ ਰਹੇ ਹਾਂ ਲੱਕੜ ਦਾ ਕੰਮ ਵੀ ਲਾ ਲਓ, ਜੋ ਵੀ ਹੈਗਾ ਸਾਰਾ ਬਈ ਤੀਹ ਲੱਖ ਦੇ ਵਿੱਚ ਕਵਰ ਹੈ।
ਹਾਂਜੀ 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 ਹਾਂਜੀ। ਹੁਣ ਤੁਸੀਂ ਹਿਸਾਬ ਲਾ ਲਓ, ਤੁਸੀਂ ਬਾਜ਼ਾਰ ਵਿੱਚ ਸਨਮੇਕੇ ਦੀ ਸੀਟ ਲੈਣ ਜਾਓਗੇ, ਤੁਹਾਨੂੰ ਸੀਟ ਘੱਟ ਤੋਂ ਘੱਟ ਕਿੰਨੇ ਦੀ ਮਿਲੂਗੀ?
ਹਾਂਜੀ ਬਈ।
ਤੁਸੀਂ ਕਰਾਇਆ ਹੀ ਹੋਣਾ ਕੰਮ ਜਾਂ ਤੁਸੀਂ?
ਬਈ ਚੌਦਾਂ ਪੰਦਰਾਂ ਸੌ ਨਾਰਮਲ।
ਹਾਂਜੀ, ਇਹ ਸਿਰਫ ਛੇ ਸੌ ਵੀਹ ਰੁਪਈਆਂ ਦੀ ਸੀਟ ਹੈ ਜੀ।
ਅੱਛਾ ਜੀ, ਇਹਦੇ ਪਿੱਛੇ ਕੀ ਰੀਜਨ ਬਈ?
ਹਾਂਜੀ, ਇਹਦੇ ਪਿੱਛੇ ਰੀਜਨ ਇਹ ਆ ਬਈ ਇਹ ਪੁਆਇੰਟ ਅੱਠ ਹੈ।
ਠੀਕ ਹੈ,
ਹਾਂ, ਵੀ ਕਾਰੀਗਰ ਵਧੀਆ ਚਾਹੀਦਾ ਇਹਨੂੰ ਲਾਉਣ ਲਈ।
ਠੀਕ ਹੈ ਜੀ।
ਹਾਂ,
ਮਤਲਬ ਤੁਹਾਡੀ ਇਹ 'ਚ ਮਿਹਨਤ ਵੱਧ ਹੈ ਪਰ ਚੀਜ਼ ਸਸਤੀ ਆ।
ਮਿਹਨਤ ਵੱਖ, ਚੀਜ਼ ਸਸਤੀ ਆ, ਕੰਪਨੀ ਦੀ ਪੁਆਇੰਟ ਅੱਠ ਲੈ ਕੇ ਲਾ ਦਿਓ।
ਠੀਕ ਹੈ,
ਹਾਂ, ਜਿਵੇਂ ਮੁੱਲਿਆਂ ਦੀ ਲਾਈ ਵੀ ਆ ਸਾਡੀ।
ਠੀਕ ਹੈ।
ਹਾਂਜੀ
ਪਰ ਇੱਕ ਇਹ 'ਚ ਚੀਜ਼ ਹੋਰ ਹੈ ਨਾ ਬਈ, ਤੁਸੀਂ ਸਿੱਧਾ ਲੈਂਦੇ ਹੋ, ਮਤਲਬ ਤੁਸੀਂ ਵਿੱਚ ਕੋਈ ਉਹ ਨਹੀਂ ਕਰਦੇ ਵੀ ਆਪਾਂ ਵਿੱਚੋਂ ਖਾਣਾ ਕੁਛ।
ਹਾਂਜੀ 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 ਅਸੀਂ ਕੋਈ ਵੀ ਸਮਾਨ ਲਿਆਉਣ ਦੀ ਸਲਾਹ ਜੀ, ਅਸੀਂ ਸਿੱਧਾ ਡੰਪ ਤੋਂ ਚੱਕਦੇ ਆਂ। ਜਿਵੇਂ ਹੁਣ ਪਲੰਬਰ ਵਾਲਾ ਸਮਾਨ, ਉਹ ਵੀ ਅਸੀਂ ਡੰਪ ਤੋਂ ਲੈਤਾ, ਟਾਈਲਾਂ ਵੀ ਅਸੀਂ ਡੰਪ ਤੋਂ ਲੈਤੀਆਂ, ਸਰਮੇਕਾ ਵੀ ਡੰਪ ਤੋਂ ਲੈਤਾ।
ਹਾਂ, ਤੇ ਰੇਟ ਦਾ ਅੱਧੋ ਅੱਧ ਦਾ ਫਰਕ ਪੈ ਜਾਂਦਾ ਜਾ ਕੇ।
ਰੇਟ ਦਾ ਬਹੁਤ ਫਰਕ ਪੈ ਜਾਂਦਾ ਜੀ।
ਠੀਕ ਹੈ ਜੀ।
ਹਾਂਜੀ
ਮੰਨ ਲਓ ਉਹੀ ਜੇ ਆਪਾਂ ਅਲੱਗ-ਅਲੱਗ ਦੁਕਾਨਾਂ ਤੋਂ ਲੈਤਾ ਹੁੰਦਾ, ਇਹੀ ਚਾਲੀ ਬਿਆਲੀ ਲੱਖ ਚ ਵੱਜਦੀ, ਵੱਧ ਜਾਂਦੀ।
ਹਾਂਜੀ, ਵੱਧਦੀ ਜਾਂਦੀ ਜੀ ਇਹ।
ਹਾਂਜੀ ਬਾਈ,
ਹਾਂਜੀ, ਤੇ ਉਸ ਤੋਂ ਬਾਅਦ ਕਿਚਨ ਵਿੱਚ ਤੁਹਾਨੂੰ ਦੱਸਦੇ ਆਂ ਜੀ ਵੀ ਸਰਮਿਕਾ ਅਸੀਂ ਸਾਰਾ ਇਹੀ ਵਰਤਿਆ। ਇਹਦੇ ਵਿੱਚ ਆ ਗਲੋਸੀ ਸੀਟ ਹੈ, ਇਹਦਾ ਤੁਸੀਂ ਅੰਦਾਜ਼ਾ ਲਾਓ ਕਿੱਥੇ ਜੇ ਜਾਂਦੀ ਹੈ ਇਹ, ਅੰਦਾਜ਼ਾ ਵੀ ਕਿੰਨੇ ਦੀ ਆਉਂਦੀ ਹੈ ਗਲੋਸੀ।
ਠੀਕ ਹੈ ਜੀ, ਠੀਕ ਹੈ ਬਾਈ। ਨਹੀਂ, ਮੇਰੇ ਨਹੀਂ ਅੰਦਾਜ਼ਾ ਹੈਗਾ ਇਹਦਾ ਬਾਈ ਕੋਈ।
ਹਾਂਜੀ, ਇਹ ਅਸੀਂ ਸਿਰਫ ਸੱਤ ਸੌ ਵੀਹ ਰੁਪਏ ਵਾਲੀ ਸੀਟ ਹੈ ਜਿਹਦੇ ਵਿੱਚ ਸਾਰਾ ਕਿਚਨ ਤਿਆਰ ਕਰਿਆ ਹੋਇਆ।
ਅੱਛਾ ਜੀ।
ਹਾਂਜੀ ਹਾਂਜੀ,
ਸੀਟ 'ਚ ਬਾਈ ਕਿੰਨੇ ਸਕੁਅਰ ਫੁੱਟ ਹੁੰਦਾ ਇਹ, ਕਿੰਨੇ ਸਕੁਅਰ?
ਇਹ ਆਪਣੀ ਚਾਰ ਅੱਠ ਦੀ ਹੁੰਦੀ ਆ, ਬੱਤੀ ਫੁੱਟ ਦੀ ਸੀਟ ਹੁੰਦੀ ਆ।
ਬੱਤੀ ਫੁੱਟ ਦੀ ਹੁੰਦੀ।
ਹਾਂਜੀ ਹਾਂਜੀ
ਮਤਲਬ ਫਿਰ ਤਾਂ ਸੱਤ ਸੌ ਵੀਹ ਤਾਂ ਬਹੁਤ ਘੱਟ ਰੇਟ 'ਚ ਹੈ ਨਾ ਬਾਈ, ਕਿੰਨਾ ਆਪਾਂ ਐਡਜਸਟ ਕਰ ਦਿੰਦੇ ਹਾਂ।
ਹਾਂਜੀ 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 ਇਹ 'ਚ ਇਹ 'ਚ ਆਪਣੇ ਚਾਰ ਬੈੱਡਰੂਮ ਹੈ ਜੀ।
ਤੇ ਕਿੰਨੇ ਰੂਮ ਬਣੇ ਆ ਬਾਈ ਇਹ 'ਚ? ਦਰਸ਼ਕਾਂ ਨੂੰ ਇੱਕ ਵਾਰ ਇਹ ਵੀ ਦੱਸ ਦਈਏ। ਠੀਕ ਹੈ ਜੀ,
ਇਹਦੇ ਲੱਕੜ ਦੇ ਕੰਮ ਤੇ ਸੱਤ ਲੱਖ ਚਾਲੀ ਹਜ਼ਾਰ ਰੁਪਏ ਦੇ ਕਰੀਬ, ਚਾਲੀ ਤੋਂ ਲੈ ਕੇ ਪੰਤਾਲੀ ਹਜ਼ਾਰ ਦੇ ਆਸੇ-ਪਾਸੇ ਲੇਬਰ ਨੂੰ ਦੇ ਕੇ, ਮਿਸਤਰੀ ਨੂੰ ਦੇ ਕੇ, ਸਣੇ ਸਮਾਨ ਚਾਰ ਲੱਖ ਚਾਲੀ ਪੰਤਾਲੀ ਹਜ਼ਾਰ ਰੁਪਏ ਖਰਚਾ ਆਇਆ ਹੋਇਆ ਵੀ।
ਠੀਕ ਹੈ ਜੀ।
ਹਾਂ, ਤੁਹਾਨੂੰ ਬੈੱਡਰੂਮ ਵੀ ਦਿਖਾਉਣੇ ਆਂਗੇ ਵੀ ਤੁਸੀਂ
ਜੀ ਆ ਜਾਓ ਬਾਈ। ਹਾਂਜੀ,
ਦੇਖੋ, ਤੁਹਾਨੂੰ ਕਿਸੇ ਪੱਖੋਂ ਕੋਈ ਕਮੀ ਨਹੀਂ ਲੱਗੂਗੀ ਵੀ ਕਿਸੇ ਚੀਜ਼ ਵਿੱਚ ਵੀ।
ਨਾ ਬਈ, ਹਾਂ, ਕੋਈ ਚੀਜ਼ ਦੀ ਘਾਟ ਨਹੀਂ ਹੈਗੀ ਤੇ ਪੂਰਾ ਓਕੇ ਰਿਪੋਰਟ ਆ ਸਾਰਾ।
ਹਾਂ ਹਾਂਜੀ ਹਾਂਜੀ
ਤੇ ਆ ਦਰਸ਼ਕ ਵੀਰੋ ਦੇਖ ਸਕਦੇ ਹੋ, ਇੱਕ ਹੁੰਦਾ ਨਾ ਕਾਫੀ ਮੇਰੇ ਮਿੱਤਰ ਕਮੈਂਟ ਵੀ ਕਰ ਦਿੰਦੇ ਨੇ ਵੀ ਯਾਰ ਐਵੇਂ ਹੀ ਮਤਲਬ ਇਕੱਲੀ ਬਿਲਡਿੰਗ ਹੀ ਖੜੀ ਕੀਤੀ ਆ, ਪਰ ਬਿਲਡਿੰਗ ਨਹੀਂ ਖੜੀ ਕੀਤੀ ਆ, ਵਿੱਚ ਤੁਸੀਂ ਸਾਰਾ ਕੁਝ ਸਟਰਕਚਰ ਦੇ
ਹਾਂਜੀ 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 ਤੁਹਾਨੂੰ ਸਾਰੇ ਬੈੱਡਰੂਮ ਦਿਖਾਵਾਂਗੇ, ਸਾਰੇ ਭਰੇ ਹੋਏ ਆ ਇਸ ਤਰ੍ਹਾਂ।
ਇਸ ਤਰ੍ਹਾਂ ਭਰੇ ਹੋਏ।
ਹਾਂਜੀ ਹਾਂਜੀ
ਤੇ ਸਭ ਤੋਂ ਵੱਡੀ ਗੱਲ ਵੀ ਤੀਹ ਲੱਖ, ਤੀਹ ਲੱਖ ਤਾਂ ਨਿਉਆਂ ਭਰਨ ਤੇ ਲਾ ਦਿੰਦੇ ਨੇ ਕਈ, ਤੇ ਪਰ ਬਾਈ ਹੋਰਾਂ ਕੋਲੇ ਕਲਾ ਕੀ, ਬਾਈ ਹੋਰਾਂ ਦਾ ਟੀਮ ਬਹੁਤ ਵਧੀਆ ਹੈ।
ਹਾਂਜੀ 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 ਇਹਨੂੰ ਇਹ ਥੋੜਾ ਜਿਹਾ ਕਲਾਸਿਕ ਦਿਖਾਉਣ ਲਈ ਇਹਦੇ ਤੇ ਅਸੀਂ ਬੇਲ ਪਾਈ ਹੈ ਜੀ।
ਠੀਕ ਹੈ ਜੀ। ਮਤਲਬ ਸਾਰੇ ਚੀਜ਼ਾਂ ਤੁਸੀਂ ਧਿਆਨ ਰੱਖਿਆ ਨਾਲ ਕੱਲੀ ਕੱਲੀ ਚੀਜ਼।
ਕੱਲੀ ਕੱਲੀ ਚੀਜ਼ ਦਾ ਧਿਆਨ ਰੱਖਦੇ ਆ ਜੀ, ਕਿਹੜੀ ਚੀਜ਼। ਹੁਣ ਜਿਵੇਂ ਮੰਨ ਲਓ ਕਿਤੇ ਆਹ ਲਾਈਟ ਛੱਡਣੀ ਸੀ ਮੰਨ ਲਓ ਅਸੀਂ, ਇਹ ਸਾਡੇ ਆਏ ਨਹੀਂ ਵੀ ਬਾਅਦ ਚ ਆਏ ਸੀ, ਪਹਿਲਾਂ ਹੀ ਛੱਡਿਆ ਹੋਇਆ ਸਾਰਾ ਕੁਝ।
ਹਾਂਜੀ ਬਾਈ,
ਜਿੱਥੇ ਕੋਈ ਵੀ ਚੀਜ਼ ਲਾਉਣੀ ਹੈਗੀ ਸਾਡੇ ਮੰਨ ਲਓ ਪਹਿਲਾਂ ਹੀ ਪ੍ਰਵੀਜ਼ਨਾਂ ਛੱਡੀਆਂ ਹੋਈਆਂ ਸਾਰਾ ਕੁਝ।
ਵੀ ਦੁਬਾਰੇ ਖਰਚਾ ਨਹੀਂ ਹੋਇਆ। ਠੀਕ ਆ ਬਾਈ। ਤੇ ਬਾਈ ਇਸ ਮੈਂ ਪਹਿਲਾਂ ਵਾਲੀ haveli 'ਚ ਵੀ ਗੱਲ ਕਰੀ, ਇਹ 'ਚ ਵੀ ਗੱਲ ਕਰ ਰਿਹਾ। ਤੁਹਾਡਾ ਆਹ ਬੰਦੇ ਨੂੰ ਤਾਂ ਮੈਂ ਕਲਾ ਨੂੰ ਮੰਨ ਗਿਆ, ਇਹਦਾ ਵਾਲਪੇਪਰ ਹੀ ਲੱਗਦਾ ਹੈ।
ਠੀਕ। ਹਾਂਜੀ ਹਾਂਜੀ, ਕਾਰੀਗਰ ਸਾਡੇ ਕੋਲ ਸਾਰੇ ਵਧੀਆ ਜੀ।
ਤੇ ਜੇ ਲਾਈਟ ਮਿਊਟ, ਹਾਂ ਮੁੰਡੇ ਨੇ ਦੇਖੋ ਤੁਸੀਂ, ਤੇ ਵਾਸ਼ਰੂਮ ਵੀ ਖੁੱਲਾ ਪੂਰਾ, ਸਾਰੀ ਕੱਲੀ ਕੱਲੀ ਚੀਜ਼।
ਹਾਂਜੀ ਹਾਂਜੀ
ਤੁਸੀਂ ਆਹ ਰੂਮ ਵੀ ਦੇਖ ਸਕਦੇ ਹੋ, ਕੋਈ ਘਾਟ ਨਹੀਂ ਬਈ ਆਹ ਰੂਮ 'ਚ ਵੀ।
ਤੇ ਬਾਈ ਕਲਰ ਵੀ ਵਿੱਚ ਆ ਗਿਆ ਇਹਦੇ?
ਕਲਰ ਵੀ ਵਿੱਚ ਹੈ। ਕਲਰ ਅਸੀਂ ਬਾਬਾ ਜੀ ਕਹਿੰਦੇ ਵੀ ਕਲਰ ਕਰਾਉਣਾਗਾ। ਕਲਰ ਜੇ ਮੰਨ ਲਓ ਵੀ ਇਹੀ ਕਲਰ ਮੰਨ ਲਓ ਤਿੰਨ ਲੱਖ ਚ ਹੁੰਦਾ, ਅਸੀਂ ਸਣੇ ਲੇਬਰ ਕਲਰ ਪਚਾਸੀ ਹਜ਼ਾਰ ਰੁਪਈਆ ਇਹਦੇ ਤੇ ਖਰਚਾ ਕਰਿਆ ਸਾਰਾ ਸਮੇਤ ਕਲਰਾਂ।
ਅੱਛਾ ਬਾਈ, ਕਿਹੜੀ ਕੰਪਨੀ ਦਾ ਕਰਦਾ ਬਈ ਕਲਰ ਆਪਾਂ?
ਕਲਰ ਜਿਵੇਂ ਤੁਸੀਂ ਇੱਥੇ ਮਾੜਾ ਜਿਹਾ ਤੁਸੀਂ ਬਾਰਡਰ ਨਾਲ ਦੇਖੋ ਜੀ, ਤੁਹਾਨੂੰ ਸਾਡੀ ਕੋਠੀ ਕਿਸੇ 'ਚ ਵੀ ਸਲਾਬ ਨਹੀਂ ਮਿਲੂਗੀ। ਥੋੜਾ ਜਿਹਾ ਤੁਹਾਨੂੰ ਇਹ ਇਹਦੇ ਬਾਰੇ ਤੁਹਾਨੂੰ ਫੇਰ ਦੱਸ ਦਾਂਗੇ ਵੀ ਤੁਹਾਨੂੰ ਇਹ ਦੱਸ ਦਿੰਦੇ ਆ ਹੁਣ ਵੀ ਜੇ ਆਪਣੇ ਸਲਾਬ ਆਊਗੀ ਫੇਰ ਹੀ ਰੰਗ ਲਊਗਾ।
ਠੀਕ ਹੈ।
ਅਸੀਂ ਸਭ ਤੋਂ ਸਸਤਾ ਰੰਗ ਲਾਇਆ ਜੀ ਇੱਥੇ।
ਹਾਂ ਠੀਕ ਹੈ।
ਹਾਂ
ਮੇਨ ਗੱਲ ਵੀ ਰੰਗ ਲੈਣੀ ਨਹੀਂ ਜਦੋਂ ਆਪਣਾ, ਫਿਰ ਤਾਂ ਆਪਾਂ ਨੂੰ ਕੋਈ ਮਰਜ਼ੀ ਲਾ ਲੂਗਾ,
ਹਾਂ, ਭਾਵੇਂ ਤੁਸੀਂ ਜਿੰਨਾ ਮਰਜ਼ੀ ਮਹਿੰਗਾ ਰੰਗ ਲਾ ਦਿਓ ਜੀ, ਜੇ ਤੁਹਾਡੇ ਸਲਾਬ ਆ ਕੁਛ ਨਹੀਂ ਖੜਦਾ ਜੀ।
ਕੁਛ ਨਹੀਂ ਖੜਦਾ। ਨਹੀਂ ਬਿਲਕੁਲ ਬਾਈ।
ਹਾਂ, ਸਭ ਤੋਂ ਸਸਤਾ ਇੱਥੇ ਸੋਲਾਂ ਸੌ ਸੋਲਾਂ ਸਤਾਰਾਂ ਸੌ ਵਾਲੀ ਬਾਲਟੀ ਲੱਗੀ ਹੋਈ ਹੈ ਜੀ ਸਾਰੇ ਰੰਗ ਦੀ।
ਠੀਕ ਹੈ ਜੀ,
ਹਾਂ, ਉਹ ਬੰਦੇ ਨੂੰ ਅਸੀਂ ਆਖਿਆ ਸੀਗਾ ਵੀ ਉਹਨੇ ਪਚਾਸੀ ਹਜ਼ਾਰ ਰੁਪਇਆ ਕਰਾਇਆ ਸੀ, ਉਹਦੇ ਨਾਲ ਅਸੀਂ ਤਾਂ ਆਖਿਆ ਸੀ ਵੀ ਤੂੰ ਭਾਵੇਂ ਜਿਹੜਾ ਮਰਜ਼ੀ ਰੰਗ ਲਾ ਦੇ, ਸਾਨੂੰ ਕੋਈ ਦਿੱਕਤ ਨਹੀਂ, ਸਭ ਤੋਂ ਸਸਤਾ ਲਾ ਦੇ। ਉਹਨੇ ਲਿਆਂਦਾ, ਇਹ ਨਹੀਂ ਪਤਾ ਕਿਹੜਾ ਲਿਆਂਦਾ ਕਿਹੜਾ ਨਾ। ਵੀ ਸਾਨੂੰ ਇਹ ਚੀਜ਼ ਦਾ ਪਤਾ ਵੀ ਸਾਡੇ ਕੰਮ ਤੇ ਵਿਸ਼ਵਾਸ ਆ ਵੀ ਜਦੋਂ ਸਲਾਬ ਨਹੀਂ ਆਉਣੀ ਰੰਗ ਸਾਡਾ ਲੈਣਾ ਨਹੀਂ, ਭਾਵੇਂ ਸਸਤਾ ਹੋਵੇ ਮਹਿੰਗਾ ਹੋਵੇ ਜਿਹੜਾ ਮਰਜ਼ੀ ਹੋਵੇ।
ਠੀਕ ਹੈ ਜੀ, ਠੀਕ ਹੈ ਬਾਈ ਜੀ, ਠੀਕ ਆ ਵੀਰ।
ਹਾਂਜੀ
ਇਹ ਦੋ ਰੂਮ ਆ ਗਏ ਤੇ ਇਹ ਆ ਗਿਆ ਆਪਣਾ ਬਾਈ ਲੌਬੀ ਹੈ ਨਾ, ਖੁੱਲ੍ਹਾ ਥਾਂ ਤੇ ਪੌੜੀਆਂ ਇੱਥੇ।
ਹਾਂਜੀ। ਹੁਣ ਮੈਂ ਤੁਹਾਨੂੰ ਦੱਸਦਾ ਆਪਾਂ ਖਰਚਾ ਕਿੱਥੇ ਬਚਾ ਸਕਦੇ। ਜਿਵੇਂ ਇੱਥੇ ਅਸੀਂ ਫੰਡਰ ਮਿਕਸ ਲਾਉਂਦੇ ਸੀ ਜੀ, ਇੱਥੇ ਹੁਣ ਮੰਨ ਲਓ ਪੌੜੀ ਵਿੱਚ ਆਪਾਂ ਜੇ ਫੰਡਰ ਮਿਕਸ ਲਾਉਨੇ ਆ ਜੀ ਤਾਂ ਘੱਟੋ ਘੱਟ ਚੌਵੀ ਪੱਚੀ ਹਜ਼ਾਰ ਦਾ ਖਰਚਾ ਸੀਗਾ ਇਹਦਾ।
ਆ ਕਿੱਥੇ? ਅੱਛਾ ਜੀ ਜੀ।
ਇਹ ਅਸੀਂ ਸਾਰਾ ਚਾਰ ਹਜ਼ਾਰ ਦਾ ਨਿਊ ਬੋਰਡ ਕੱਸ ਕੇ ਉੱਪਰ ਰੰਗ ਕਰਕੇ ਲੱਕੜਾਂ ਵਾਲੇ ਮਿਸਤਰੀ ਤੋਂ ਰੇਸੇ ਪਵਾਤੇ, ਤਿੰਨ ਹਜ਼ਾਰ ਚ ਸਰ ਗਿਆ। ਸਤਾਈ ਹਜ਼ਾਰ ਰੁਪਈਆ ਆਪਣਾ, ਛੱਬੀ ਸਤਾਈ ਹਜ਼ਾਰ ਵੀਹ ਬਾਈ ਲਾ ਲਓ, ਘੱਟ ਤੋਂ ਘੱਟ ਹੀ ਲਾਈਏ ਤਾਂ ਇਹਦੇ ਚ ਵੀ ਅਸੀਂ ਵੀਹ ਬਾਈ ਹਜ਼ਾਰ ਰੁਪਈਆ ਇਹਦੇ ਚ ਬਚਾਇਆ।
ਵੀਹ ਹਜ਼ਾਰ ਰੁਪਏ ਦਾ ਤੁਸੀਂ ਇਕੱਲੀ ਪੌੜੀ ਤੇ ਬਚਾਤਾ, ਸਭ ਤੋਂ ਵੱਡੀ ਗੱਲ ਬਈ।
ਹਾਂਜੀ ਹਾਂਜੀ ਹਾਂਜੀ।
ਫਸਟ ਫਲੋਰ ਤੇ ਹੈਗੇ, ਫਸਟ ਫਲੋਰ ਤੇ ਕਿੰਨੇ ਰੂਮ ਨੇ ਪਹਿਲਾਂ ਦਰਸ਼ਕਾਂ ਨੂੰ ਤੇ?
ਉੱਪਰ ਦੋ ਬੈੱਡਰੂਮ ਹੈ ਜੀ ਤੇ ਇੱਧਰਲੇ ਪਾਸੇ ਗੈਸਟ ਲਈ ਬਣਾਇਆ, ਇਹਦੇ ਵਿੱਚ ਬੈੱਡ ਅਸੀਂ ਪੁਰਾਣੀ ਵਰਤ ਲਿਆ ਸੀਗਾ ਜੀ।
ਜੀ ਠੀਕ ਹੈ ਜੀ, ਠੀਕ ਹੈ ਬਾਈ।
ਹਾਂਜੀ। ਤੇ ਇੱਕ ਇੱਧਰਲੇ ਪਾਸੇ ਤਿੰਨ ਬੈੱਡਰੂਮਾਂ ਵਿੱਚ ਪੂਰਾ ਲੱਕੜ ਦਾ ਕੰਮ, ਫੁੱਲ ਕੱਪਬੋਰਡ ਫੁੱਲ ਫੁੱਲ ਵੱਡੇ ਬਣਾ ਕੇ ਐਲ ਈ ਡੀ ਪੈਨਲ ਸਾਰਾ ਕੁਝ ਬਣਿਆ ਹੋਇਆ ਜੀ।
ਅੱਛਾ ਜੀ, ਆਹ ਦੇਖੋ ਦਰਸ਼ਕ ਵੀਰੋ ਵੀ ਇੱਥੇ ਆ ਕੇ ਤਾਂ ਜਮੀ ਬਾਈ ਸ਼ੱਕ ਲੱਗਣ ਲੱਗ ਜਾਂਦਾ ਇੱਕ ਟਾਈਮ ਤਾਂ ਵੀ ਤੀਹ ਲੱਖ ਨਹੀਂ ਬਾਈ ਯਾਰ, ਦਿਮਾਗ ਚੱਕਰ ਜਾਉਣ ਲੱਗ ਜਾਂਦਾ ਵੀ ਇੰਨਾ ਘੱਟ ਨਹੀਂ ਹੋ ਸਕਦਾ, ਜਮਾ ਕਮਾਲ ਕੀਤੀ ਪਈ ਆ ਬਾਈ ਤੁਸੀਂ।
ਹਾਂਜੀ ਹਾਂਜੀ ਹਾਂਜੀ, ਇਹ ਤਰੀਕਾ ਜੀ ਬਸ।
ਟੀਮ ਵਰਕ ਤਰੀਕਾ ਤੇ ਇੱਕ ਚੀਜ਼ ਲੈਣ ਦਾ ਹਨਾ ਬਾਈ ਅੱਗੇ।
ਹਾਂ ਹਾਂਜੀ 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 ਹਾਂਜੀ। ਬਾਕੀ ਇਹਦੇ ਵਿੱਚ ਆਪਾਂ ਇੱਕ ਚੀਜ਼ ਦੀ ਬਚਤ ਆਪਾਂ ਹੋਰ ਕਰ ਸਕਦੇ ਹਾਂ, ਜਿਵੇਂ ਮੰਨ ਲਓ ਆਪਾਂ ਪੱਲਿਆਂ ਵਿੱਚ ਸਰਮੇਕਾ ਵਰਤਿਆ, ਉਹੀ ਉਹੀ ਸਰਮੇਕਾ ਉਹਦੇ ਨਾਲ ਨਾਲ ਮਿਕਸ ਕਰਕੇ ਆਪਾਂ ਰਸੋਈ 'ਚ ਵਰਤਿਆ, ਵੀ ਜਿਹੜਾ ਸਕ੍ਰੈਪ ਵਿੱਚ ਸਮਾਨ ਜਾਂਦਾ ਉਹ ਆਪਾਂ ਇੱਕ ਦੂਜੀ ਚੀਜ਼ 'ਚ ਵਰਤ ਕੇ ਉਹ ਵੀ ਕੰਮ ਆ ਜਾਂਦਾ।
ਹਾਂਜੀ ਬਾਈ, ਠੀਕ ਆ ਬਾਈ, ਬਹੁਤ ਵਧੀਆ ਗੱਲ ਆ ਬਾਈ ਇਹ।
ਹਾਂ
ਇੱਕ ਬਾਈ ਮੈਂ ਉਹ ਦੇਖ ਰਿਹਾ ਤੁਸੀਂ ਐਗਜ਼ੌਸਟ ਫੈਨ ਵੀ ਸਾਰਿਆਂ 'ਚ ਰੱਖੇ ਰੂਮਾਂ 'ਚ ਹਨਾ?
ਹਾਂਜੀ ਹਾਂਜੀ।
ਠੀਕ ਹੈ, ਇਹ ਪਰਿਵਾਰ ਨੇ ਰਖਾਇਆ ਜਾਂ ਤੁਸੀਂ ਆਪ ਦਾ ਆਈਡੀਆ ਇਹ?
ਇਹਦਾ ਨਹੀਂ, ਇਹ ਅਸੀਂ ਆਪ ਰੱਖਦੇ ਹੁੰਦੇ ਆ ਜੀ। ਇਹ ਇੱਕ ਤਾਂ ਅਸੀਂ ਕਪਬੋਰਡ ਦੇ ਉੱਪਰ ਰੱਖਦੇ ਹੁੰਦੇ ਆ, ਪਰਦੇ 'ਚ ਰਹਿ ਜਾਂਦਾ, ਅਸੀਂ ਇਹ 'ਚ ਐਡਜਸਟ ਫੈਨ ਲਾਉਂਦੇ ਨਹੀਂ ਜੀ, ਇਹ ਜਮਾ ਸੱਤ ਦੇ ਨਾਲ ਅਸੀਂ ਰੱਖ ਛੱਡ ਦਿੰਦੇ ਆ।
ਠੀਕ ਹੈ, ਠੀਕ ਹੈ, ਵੀ ਅੰਦਰ ਕੁਝ ਪ੍ਰੋਬਲਮ ਵੀ ਨਾ ਆਵੇ ਪਾਣੀ ਵਗੈਰਾ ਜੇ ਕੱਲ੍ਹ ਨੂੰ ਲੋੜ ਪੈ ਜੇ
ਹਾਂ ਵੀ ਕਿਉਂਕਿ ਜਿਹੜੀ ਹੁਮਸ ਹੈਗੀ ਉਹ ਕਿਹੜਾ ਉੱਪਰ ਚੜ੍ਹਦੇ, ਉੱਪਰ ਚੜ੍ਹ ਕੇ ਸਾਈਡ ਨੂੰ ਆਪੇ ਨਿਕਲ ਜਾਂਦੇ ਜਿੱਥੋਂ ਉਹਨੂੰ ਥਾਂ ਮਿਲਦਾ ਗਾ।
ਜਿੱਥੋਂ ਥਾਂ ਮਿਲਦਾ।
ਹਾਂਜੀ।
ਬਹੁਤ ਵਧੀਆ ਬਾਈ, ਇੱਕ ਇੱਕ ਚੀਜ਼ ਤੁਸੀਂ ਮਤਲਬ ਕਿ ਟੈਕਨੀਕਲ ਤਰੀਕੇ ਨਾਲ ਕੀਤੀ ਹੋਈ ਹੈ, ਕਿ ਨਾ ਕਿ ਇੱਕ ਆਪਾਂ ਸਿੱਧਾ ਕਹਿ ਦਿੰਦੇ।
ਹਾਂਜੀ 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 ਇਹ ਹਲੇ ਕੰਪਲੀਟ ਕਰਨ ਵਾਲੀ ਰਹਿੰਦੀ ਹੈ ਜੀ, ਇਹ ਹਲੇ ਅੱਧੀ ਵਿਚਾਲੇ ਹੈ ਜੀ।
ਇਹ ਸਾਹਮਣੇ ਵਾਲੀ haveli ਬਾਈ ਆਪਣੀ ਤਿਆਰ ਆ ਹਨਾ? ਠੀਕ ਹੈ ਜੀ, ਇੱਕ ਅੱਧਾ ਨਥਾਣਾ ਪਾਤਾ ਬਾਈ ਨੇ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਬਾਈ ਹੁਣ ਨਾ ਇੱਕ ਦਰਸ਼ਕਾਂ ਨੂੰ ਇਹਦੇ ਇਹਦੇ ਪਿੱਛੇ ਬਹੁਤ ਸਵਾਲ ਹੁੰਦੇ ਨੇ, ਜਿਹੜੀਆਂ ਚਿੜੀਆਂ ਲੱਗੀਆਂ ਨੇ ਤੇ ਪਰਦੀਆਂ ਲੱਗੀਆਂ ਨੇ, ਇਹ ਜਾਲੀਆਂ, ਸਾਰਾ ਸਿਸਟਮ ਥੋੜਾ ਦੱਸ ਦਿਓ ਵੀ ਕਿਹੜੀ ਕਿਹੜੀ ਇਹ ਕੀ ਰੇਟ ਪੈਂਦੀ, ਕਿੱਥੋਂ ਲੈਂਦੇ ਹੋ ਬਾਈ, ਉਹਦਾ ਨਾਮ ਵੀ ਦੱਸ ਦਿਓ ਬਾਈ ਦੁਕਾਨ ਦਾ।
ਹਾਂ ਬਈ। ਹਾਂਜੀ ਹਾਂਜੀ ਹਾਂਜੀ। ਇਹ ਆਪਾਂ ਜੀ ਰਾਜੂ ਆ ਜੀ ਮੁੰਡਾ, ਉਹ ਮੁਸਲਮਾਨ ਆ ਕਾਸਟ ਤੋਂ, ਉਹ ਉਹਦੇ ਤੋਂ ਅਸੀਂ ਤਿਆਰ ਕਰਵਾਉਂਦੇ ਆ ਜੀ।
ਠੀਕ ਆ, ਠੀਕ ਆ ਜੀ।
ਇਹ ਹੁੰਦੀ ਹੈ ਜਿਹੜੀ ਆ ਫੁੱਲ ਵਾਲੀ ਜਾਲੀ ਕਹਿੰਦੇ ਆ, ਜਿਹੜੀ ਆ ਵਿੱਚ ਹੇਠਾਂ ਜਾਲੀ ਹੈ ਜਿਹੜੀ ਵੱਡੀ।
ਜਿਹੜੀ ਫੁੱਲ ਵਾਲੀ ਉੱਪਰ ਆ। ਠੀਕ ਹੈ, ਠੀਕ ਹੈ, ਵੱਡੀ ਜਾਲੀ ਬਾਈ।
ਹਾਂ, ਇਹ ਆਪਾਂ ਨੂੰ ਇੱਕ ਸੌ ਸੱਠ ਕੁ ਰੁਪਏ ਪੀਸ ਪੈਂਦਾ ਜੀ। ਜਿਹੜਾ ਉੱਪਰ ਉਹ ਇਹ ਵੀ ਆਪਾਂ ਨੂੰ ਸੱਠ ਕੁ ਰੁਪਏ ਪੀਸ ਪੈਂਦਾ ਜੀ ਦੋ ਫੁੱਟ ਦਾ।
ਹਾਂਜੀ ਬਈ, ਇਹਦਾ ਮਤਲਬ ਬਹੁਤ ਸਸਤਾ ਜਿਹਾ ਹਨਾ, ਆਪਾਂ ਦੇਖੀ ਵੀ ਇੰਨੇ ਘੱਟ ਰੇਟ 'ਚ ਤਾਂ ਨਹੀਂ,
ਹਾਂਜੀ ਹਾਂਜੀ ਹਾਂਜੀ। ਇਹ ਮੰਨ ਲਓ ਤੇਰਾਂ ਚੌਦਾਂ ਕੁ ਹਜ਼ਾਰ ਦਾ ਸਮਾਨ ਲੱਗਿਆ ਹੋਇਆ ਜੀ ਇਹਦੇ ਤੇ ਸਾਰਾ।
ਤੇਰਾਂ ਚੌਦਾਂ ਹਜ਼ਾਰ ਨਾਲ ਮੰਨ ਲਾ ਵੀ ਪੰਦਰਾਂ ਵੀਹ ਲੱਖ ਦੀ ਲੁੱਕ ਵਧਾਤੀ ਇਹਨੇ ਇੰਨੀ।
ਗਾਰਡਨ ਵਾਲੀ ਜਾਲੀ ਆ, ਆ ਵੀ ਗਾਰਡਨ ਚ ਲੱਗਦੇ, ਉਹ ਵੀ ਲੱਗਦੇ ਆ। ਇਹਨੂੰ ਅਸੀਂ ਕੱਟ ਕੇ ਪੁੱਠਾ ਕਰਕੇ ਲਾਤਾ, ਉਹ ਦੂਜੀ ਗਾਰਡਨ ਵਾਲੀ ਨੂੰ ਉਹਨੂੰ ਵੀ ਕੱਟ ਕੇ ਅਸੀਂ ਸਿੱਧਾ ਕਰਕੇ ਲਾਤਾ, ਉਹਦੀ ਹਾਈਟ ਘਟਾਤੀ।
ਠੀਕ ਹੈ ਜੀ। ਆਹ ਵੀ ਉਰੇ ਛੋਟੇ ਛੋਟੇ ਉਹ ਛੱਡੀਆਂ ਡੱਬੀਆਂ, ਇਹ ਬਹੁਤ ਸੋਹਣੇ ਲੱਗਦੇ ਹਨ।
ਹਾਂਜੀ ਹਾਂਜੀ ਹਾਂਜੀ।
ਤੇ ਇੱਥੇ ਬਈ ਆਹ ਲੁੱਕ ਵਾਸਤੇ ਦੇਤਾ ਖੁੱਲ੍ਹਾ ਥਾਂ।
ਇਹਦੇ ਉੱਪਰ ਨਾ ਜੀ ਹਲੇ ਉਹ ਪਾਉਣਾ ਹੈ ਜੀ, ਪੈਰਾਗੁੱਲਾ ਬਣੂਗਾ ਜੀ ਇਹਦੇ ਤੇ।
ਅੱਛਾ ਜੀ, ਤੇ
ਹਾਂ, ਉਹ ਟਾਹਲੀ ਦੀ ਲੱਕੜ ਚਰਾਈ ਪਈ ਆ, ਉਹਦੇ ਨਾਲ ਬਣੂਗਾ ਜੀ।
ਠੀਕ ਹੈ ਜੀ। ਤੇ ਬਾਈ ਤੁਸੀਂ ਲੱਕੜ ਕਿਹੜੀ ਵਰਤਦੇ ਹੋ ਵੱਧ ਫਿਰ?
ਲੱਕੜ ਅਸੀਂ ਬਈ ਵਰਤਦੇ ਨਹੀਂ ਅਸੀਂ, ਮੰਨ ਲਓ।
ਅੱਛਾ, ਸਨਮਾਈ ਆਪਣਾ ਉਹਦਾ ਵਾਲੇ ਆ ਗਿਆ ਹਨਾ।
ਹਾਂਜੀ ਹਾਂਜੀ, ਇਹ ਸਰਮੇਕੇ ਤੇ ਪਲਾਈ ਦਾ ਜ਼ਿਆਦਾ ਕੰਮ ਕਰਦੇ ਆ। ਜਿਹੜਾ ਇਹ ਪੱਲੇ ਵਿੱਚ ਆ ਉਹ ਅਸੀਂ ਪੜਤ ਲਈ ਪਾਉਣੇ, ਇੱਕ ਸੌ ਚਾਲੀ ਕੁ ਰੁਪਈਆਂ ਦੀ ਫੱਟੀ ਆਉਂਦੀ, ਤਿੰਨ ਫੱਟੀਆਂ ਪੈਂਦੀਆਂ ਇੱਕ ਪੱਲੇ, ਸਾਢੇ ਕੁ ਚਾਰ ਸੌ ਦੀ ਲੱਕੜ ਪੈਂਦੀ ਹੈ ਜੀ ਇੱਕ ਪੱਲੇ 'ਚ।
ਠੀਕ ਹੈ, ਠੀਕ ਹੈ ਬਾਈ।
ਹਾਂਜੀ ਹਾਂਜੀ
ਤੇ ਬਾਈ ਜੇ ਕੋਈ ਦਰਸ਼ਕ ਵੀਰ ਫੋਨ ਕਰਨਾ ਚਾਹੇ, ਤੁਹਾਡੇ ਨਾਲ ਕੰਟੈਕਟ ਕਰਨਾ ਚਾਹੇ ਤੇ ਆਪਣਾ ਕੰਮ ਦੇਖਣਾ ਵੀ ਚਾਹੇ, ਵੱਧ ਆਪਣਾ ਕੰਮ ਇਹ ਬਈ ਨਥਾਣੇ ਏਰੀਏ 'ਚ ਹੀ ਹੈ ਨਾ ਇੱਧਰ?
ਹਾਂਜੀ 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 ਹਾਂਜੀ, ਨਥਾਣੇ 'ਚ ਹੀ ਕਰਦੇ ਹਾਂ ਜੀ ਜ਼ਿਆਦਾਤਰ ਅਸੀਂ।
ਠੀਕ ਹੈ ਬਾਈ ਜੀ।
ਹਾਂਜੀ।
ਕਿੰਨਾ ਐਕਸਪੀਰੀਅੰਸ ਹੋਇਆ ਬਾਈ ਮਤਲਬ ਤੁਸੀਂ?
ਅਸੀਂ ਮੇਰੇ ਕੋਲ ਮੰਨ ਲਓ ਅਸੀਂ ਗਿਆਰਾਂ ਜਗ੍ਹਾ ਤੇ ਸਾਡੇ ਕੰਮ ਚੱਲਦੇ ਆ ਜੀ, ਦੋ ਦੋ ਮਿਸਤਰੀ ਹਰੇਕ ਥਾਂ ਗਏ।
ਠੀਕ ਹੈ ਜੀ।
ਹਾਂ, ਬਾਈ ਤੇਈ ਮਿਸਤਰੀਆਂ ਸਾਡੇ ਕੋਲ ਸੈੱਟ ਆ ਜੀ। ਸਾਲ ਵਿੱਚ ਅਸੀਂ ਵੀਹ ਤੋਂ ਲੈ ਕੇ ਬਾਈ ਕੋਠੀਆਂ, ਕਈ ਅਠਾਰਾਂ ਵੀ ਰਹਿ ਜਾਂਦੀਆਂ ਵੀ।
ਜੀ
ਇੰਨਾ ਕੁ ਅਸੀਂ ਕੰਮ ਕਰਦੇ ਆ ਜੀ। ਜਿਵੇਂ ਮੰਨ ਲਓ ਵੀ ਇੱਕ ਕੰਮ ਵਿੱਚ ਇੱਕ ਗਲਤੀ ਦਾ ਵੀ ਨਵੀਂ ਦਾ ਪਤਾ ਲੱਗਦਾ, ਵੀਹਾਂ ਵਿੱਚੋਂ ਵੀਹ ਬਾਈਆਂ ਦਾ ਪਤਾ ਲੱਗਦਾ, ਉਹਦੇ ਤੇ ਗਾਂਹ ਕੰਟਰੋਲ ਹੋ ਜਾਂਦਾ ਜੀ।
ਠੀਕ ਹੈ ਬਾਈ।
ਹਾਂਜੀ।
ਅੱਗੇ ਬਾਈ ਸਾਰੀ ਟੀਮ ਦਾ ਵੀ ਮੈਂ ਧੰਨਵਾਦ ਕਰਦਾ ਤੁਹਾਡੀ ਦਾ, ਕਿਉਂਕਿ ਹਰ ਇੱਕ ਥਾਂ ਤੇ ਇੱਕ ਹੁੰਦਾ ਨਾ, ਤੁਸੀਂ ਹਰ ਥਾਂ ਤੁਸੀਂ ਤਾਂ ਇੱਕ ਲੋਕੇਸ਼ਨ ਦੇਤੀ ਵੀ ਆਪਾਂ ਇੱਥੇ ਆਹ ਕੰਮ ਕਰਨਾ, ਤੁਸੀਂ ਤਾਂ ਪਰਫੈਕਸ਼ਨ ਕਰ ਸਕਦੇ ਹੋ, ਪਰ ਉਹਨਾਂ ਨੇ
ਨਹੀਂ, ਕੋਈ ਨਹੀਂ ਜੀ। ਹਾਂਜੀ ਹਾਂਜੀ ਹਾਂਜੀ। ਨਹੀਂ, ਮੇਰੇ ਕੋਲ ਜਿਹੜੇ ਮ- ਬੰਦੇ ਕੰਮ ਕਰਦੇ ਆ ਜੀ, ਉਹ ਇੰਨੇ ਟ੍ਰੇਨਡ ਆ, ਮੇਰੇ ਕੋਲ ਫੋਨ ਕਰਕੇ ਪੁੱਛ ਲੈਂਦੇ ਬਾਈ ਇੱਥੇ ਕੀ ਕਰਨਾ ਵਾ। ਫੋਨ ਤੇ ਉਹਨਾਂ ਨੂੰ ਕੱਲੀ ਕੱਲੀ ਚੀਜ਼ ਉਹੀ ਸਮਝ ਜਾਂਦੇ ਆ, ਪੰਜ ਮਿੰਟਾਂ 'ਚ ਹੀ ਸਮਝ ਜਾਂਦੇ ਆ ਜੀ।
ਨਹੀਂ ਬਾਈ ਮੈਂ ਦੇਖੀ ਜਾਂਦਾ ਬਈ ਇੱਕ ਵੀ ਚੀਜ਼ ਦੀ ਗਲਤੀ ਨਹੀਂ ਛੱਡੀ ਹੋਈ ਵੀ ਕੱਲ੍ਹ ਨੂੰ ਕੋਈ ਤੁਹਾਨੂੰ ਲਾਂਭਾ ਆ ਜੇ, ਤੇ ਜੇ ਉਹ ਸੁਭਾਵਿਕ ਹੈ ਕੁਛ ਨਾ ਕੁਛ ਗਲਤੀਆਂ ਕੁਛ ਰਹਿਣਗੀਆਂ, ਉਹ ਤੁਸੀਂ ਸਿੱਖਣ ਵਾਸਤੇ ਅੱਗੇ ਕੰਮ ਦਾ ਕੰਟਰੋਲ ਕਰੀ।
ਹਾਂਜੀ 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 ਹਾਂਜੀ। ਅ- ਅ- ਨਹੀਂ, ਹੁਣ ਤਾਂ ਵੈਸੇ ਬਹੁਤ ਘੱਟ ਰਹਿੰਦੇ ਆ ਜੀ, ਹੁਣ ਤਾਂ ਖੈਰ ਨਹੀਂ ਹੈਗਾ।
ਹਾਂਜੀ,
ਬਾਕੀ ਹੁਣ ਹੱਲ ਆਪਣੇ ਕੋਲ ਸਾਰੇ ਕਾਸੇ ਦਾ ਜੀ।
ਸਾਰੇ ਹੈਗੇ ਜੀ।
ਹਾਂਜੀ।
ਤੇ ਬਾਈ ਆਪਣਾ ਦੁਬਾਰਾ ਤੋਂ ਨਾਮ ਤੇ ਮੋਬਾਈਲ ਨੰਬਰ ਦੱਸ ਦਿਓ ਦਰਸ਼ਕਾਂ ਨੂੰ।
ਮੇਰਾ ਨਾਮ AMANA ਹੈ ਜੀ, ਮੈਂ ਭੁੱਚੋ ਮੰਡੀ ਤੋਂ ਹਾਂ ਜੀ। ਮੋਬਾਈਲ ਨੰਬਰ ਹੈਗਾ ਮੇਰਾ ਤਿਹੱਤਰ ਜ਼ੀਰੋ ਪਝੱਤਰ ਸੱਠ ਹਜ਼ਾਰ ਇੱਕ ਜੀ ਪਿੱਛੇ।
ਠੀਕ ਹੈ ਜੀ,
ਊਂ ਛੇ ਹਜ਼ਾਰ ਇੱਕ ਵੀ ਬਣ ਜਾਂਦਾ ਜੇ ਆਪਾਂ ਪੂਰਾ ਜੋੜ ਕੇ, ਸੱਠ ਹਜ਼ਾਰ ਇੱਕ ਬਣ ਜਾਂਦਾ ਜੀ।
ਠੀਕ ਹੈ ਬਾਈ ਜੀ।
ਠੀਕ ਹੈ ਜੀ।
ਬਾਈ ਬਹੁਤ ਬਹੁਤ ਧੰਨਵਾਦ ਤੇ ਰੱਬ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ, ਕਿਉਂਕਿ ਤੁਸੀਂ ਲੋਕਾਂ ਦਾ ਖਰਚਾ ਬਚਾ ਰਹੇ ਹੋ।
ਨਹੀਂ ਕੋਈ ਨਹੀਂ, ਧੰਨਵਾਦ ਜੀ। ਠੀਕ ਹੈ ਜੀ। ਇਹਦੇ ਵਿੱਚ ਇਹ ਚੱਕਰ ਸੀਗਾ ਜੀ ਵੀ ਕਈ ਵਾਰ ਨਾ ਵਿੱਚ ਬੰਦੇ ਨੂੰ ਪੈ ਕੇ ਮੰਨ ਲਓ ਨੀਂਦ ਹੀ ਨਹੀਂ ਆਉਂਦੀ, ਖਰਚੇ ਇੰਨਾ ਹੋ ਜਾਂਦਾ, ਫਿਰ ਉਹਨੂੰ ਮਕਾਨ ਪਾਉਣ ਦਾ ਵੀ ਕੋਈ ਫਾਇਦਾ ਨਹੀਂਗਾ ਜੀ।
ਕੀ ਫਾਇਦਾ? ਹਾਂ,
ਤੇ ਨੰਬਰ ਦੋ, ਇਹ ਜਾਣਕਾਰੀ ਦੇਣ ਦਾ ਮੇਰਾ ਮਕਸਦ ਇਹ ਆ, ਪਹਿਲਾਂ ਅਸੀਂ ਵੀ ਕੋਠੀਆਂ ਇਸ ਤਰ੍ਹਾਂ ਪਿੱਲਰ ਬੀਮ ਲਾ ਕੇ ਵੱਡੇ ਵੱਡੇ ਖਰਚੇ ਕਰਾ ਕੇ ਕਰੋੜਾਂ ਦੇ ਹਿਸਾਬ ਨਾਲ ਵੀ ਬਣਾਉਂਦੇ ਸੀਗੇ।
ਬਣਾਈਆਂ।
ਕਿਹੜਾ ਇੱਕ ਬੰਦੇ ਦੇ ਅਸੀਂ ਮੰਨ ਲਓ ਵੀ ਉਹਦੇ ਨਕਸ਼ੇ ਦੇ ਅਕੋਰਡਿੰਗ ਕੰਮ ਕਰਿਆ, ਉਹਨੇ ਕੱਲੀ ਕੱਲਾ ਬੱਲਬ ਵੀ ਨਕਸ਼ੇ ਦੇ ਹਿਸਾਬ ਨਾਲ ਲਵਾਇਆ, ਖਰਚਾ ਉਹਦਾ ਇੰਨਾ ਹੋ ਗਿਆ, ਮੁੜ ਕੇ ਉਹ ਬੰਦਾ ਆਤਮ ਹੱਤਿਆ ਕਰ ਗਿਆ। ਫਿਰ ਉਸ ਤੋਂ ਬਾਅਦ ਵੀ ਮੈਂ ਯਾਨੀ ਕਿ ਵੀ ਖਰਚਾ ਬਚਾਉਣ ਤੇ ਹੀ ਮੰਨ ਲਓ ਵੀ ਪੀ ਐਚ ਡੀ ਕਰ ਲਈ।
ਅੱਛਾ ਜੀ, ਠੀਕ ਹੈ, ਠੀਕ ਹੈ ਬਾਈ ਬਾਈ ਬਹੁਤ ਧੰਨਵਾਦ।
ਹਾਂਜੀ ਹਾਂਜੀ।
ਮੈਂ ਹਰ ਵੀਡੀਓ 'ਚ ਨਾ ਬਾਈ ਲਾਸਟ ਅਖੀਰ ਤੇ ਇੱਕ ਚੀਜ਼ ਪੁੱਛਦਾ ਨਾ ਵੀ ਖਰਚਾ ਕਿਵੇਂ ਕੰਟਰੋਲ ਕਰੀਏ।
ਨਹੀਂ ਕੋਈ ਨਹੀਂ, ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਤੁਹਾਡੀ ਸਾਰੀ ਵੀਡੀਓ 'ਚ ਖਰਚੀ ਕੰਟਰੋਲ ਆ ਬਾਈ।
ਖਰਚੇ ਕੰਟਰੋਲ ਆ ਜੀ।
ਤੇ ਪਹਿਲੇ ਬੰਦੇ, ਪਹਿਲੇ ਮਿਸਤਰੀ, ਪਹਿਲੇ ਆਰਕੀਟੈਕਟ, ਪਹਿਲੇ ਸੱਚੇ ਇਨਸਾਨ ਮਿਲੇ ਸਾਨੂੰ ਜਿਹੜੇ ਲੋਕਾਂ ਨੂੰ ਚੰਗੇ ਪਾਸੇ।
ਹਾਂਜੀ ਹਾਂਜੀ। ਇਹਦਾ ਸਾਨੂੰ ਇੱਕ ਫਾਇਦਾ ਵੀ ਹੈ ਜੇ ਖਰਚਾ ਬਚਾਉਂਦੇ ਆ, ਕਿਉਂਕਿ ਸਾਡੇ ਜੋਗਰੇ ਪੈਸੇ ਰਹਿ ਜਾਂਦੇ ਆ ਅਖੀਰ ਅਖੀਰ ਚ ਬੰਦੇ ਕੋਲੋਂ ਸਾਨੂੰ ਸੌਖੇ ਮਿਲ ਜਾਂਦੇ ਆ।
ਹਾਂਜੀ ਬਾਈ, ਸੌਖੇ ਮਿਲ ਜਾਂਦੇ। ਜ਼ਰੂਰ ਬਾਈ, ਧੰਨਵਾਦ ਬਾਈ ਜੀ ਬਹੁਤ ਬਹੁਤ।
ਠੀਕ ਠੀਕ ਹੈ ਜੀ।
ਠੀਕ ਹੈ।